ਤਨ ਤਨ ਸ੍ਰੀ ਵਾਹਿਰੂ ਸਹਿਬੀ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਨ ਤਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰੋ ਕਿਰਪਾ ਦੁਖ ਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਂ ਮਾਝੀ ਦੁਖ ਪੰਜਨ ਤੀਰ ਨਾਮ ਜੀ ਦੁਖ ਪੰਜਨ ਤੀਰ ਨਾਮ ਆਠ ਪੈਰ ਅਰਾਧੀਏ ਪੂਰਨ ਸਤਗੁਰ ਗਿਆਨ ਰਹਾ ਜਿੜ ਘਟ ਰਵੇ ਸੇ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੀਂਦ ਨ ਆਵਾਈ ਰਸਨਾ ਹਰ ਗੁਣ ਗਾਉ ਸਿਵਾ ਸੁਰਤ ਨ ਜਾਣੀਆ ਨਾ ਜਾਪੀ ਅਰਾਧਈ ਊਟ ਤੇਰੀ ਜਗ ਜੀਵਨਾ ਮੇਰੀ ਠਾਕੁਰ ਰਗਮਗਾਦ ਐ ਕਿਰਪਾਲ ਗੁਸਾਈਆਂ ਨੱਟੀ ਸੋ ਸੰਕਾਪ ਤੱਤੀ ਵਾ ਨਾ ਲੱਗਈ ਸੱਗ ਰਖੇ ਆਪ ਗੁਰ ਨਾਨਕਿਓ ਗੁਰੇ ਗੁਰ ਸਚੈ ਸਿਰਜਣਹਾਰੀ ਗੁਰ ਪਿਠੈ ਸਭ ਕਿਛੁ ਪਾਇਆ ਜਨ ਨਾਨਕ ਸਤਿ ਬਲਿਹਾਰੀ ਗਾੜੀ ਮਹਲਾ ਪੰਜਵੈ ਸੂਕੀ ਹਰਿ ਕੀ ਖਿਨ ਮਾਹੈ ਅੰਮ੍ਰਿਤ ਦ੍ਰਿਸ਼ਟ ਸੰਜੀਵਾਈ ਕਾਟੇ ਕਸ਼ਟ ਕੂਰੇ ਗੁਰ ਦੀਵੋ ਸੇਵਕੋ ਦਿਨੀ ਆਪਣੀ ਸੇਵ ਰਹਾਉ ਮਿੰਗੀ ਚਿੰਤ ਪੁਨੀ ਮਨ ਆਸ ਕਰੀ ਦਿਆ ਸਤਿਗੁਰ ਗੰਤਸਾ ਦੁਖ ਨਾ ਟੇ ਸੁਖ ਆਈ ਸਮਾਈ ਢੀਲ ਨ ਪਰੇ ਡਾ ਗੁਰ ਫਰਮਾਈ ਇਚ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਖਲ ਫਲੀ ਗਉੜੀ ਮਹਲਾ ਪੰਜਵਾ ਤਾਪ ਕੇ ਪਾਈ ਪ੍ਰਸਾਦ ਸੀਤਲ ਬੈ ਕੀਨੀ ਪ੍ਰਵਦਾਤ ਪ੍ਰਕਿਰਪਤੀ ਪੈ ਸੁਹੇਲੀ ਜਨਮ ਜਨਮ ਕੇ ਵਿਚਰੇ ਮਿਲੀ ਰਹਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਕ ਬਿਨਛੇ ਠਾਵ ਸੇ ਸੁਭਾ ਮੂਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰਉ ਪ੍ਰਾਣੀ ਦੂਰ ਤਦ ਜਮਨੀੜ ਨ ਆਵੈ ਕੋ ਨਾਨਕ ਜੋ ਹਰ ਗੁਣ ਗਾਵੈ ਗਉੜੀ ਮੰਹਲਾ ਪੰਜਵਾਂ ਇਸ ਸਿਮਰਤ ਦੂ ਸਭ ਜਾਈ ਨਾਮ ਰਤਨ ਵਸੇ ਮਨ ਆਈ ਜੇ ਮਨ ਮੇਰੀ ਗੋਵਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਖਾਣੀ ਰਹਉ ਇੱਕ ਸਬੰਨਾਈ ਦੂਜਾ ਕੋਈ ਜਾ ਕੇ ਤ੍ਰਿ ਤਸ ਰਸਕ ਹੋਈ ਸਾਧਨ ਮੀਤ ਸਖ ਕਰੀਕ ਹਰ ਹਰ ਅਖਰ ਮਨ ਮੈਂ ਦੀਕ ਰਵ ਰਹਾ ਸਰਬਤ ਸੁਆਮੀ ਗੁਣ ਗਾਵੇ ਨਾਨਕ ਅੰਤਰ ਜਾਮੀ ਗੜੀ ਮੱਲਾ ਪੰਜਵਾਂ ਕੋਟ ਬਿਗਨ ਰਖਿ ਨਾ ਮਾਹੀ ਹਰ ਹਰ ਕਥਾ ਸਾਧ ਸੰਗ ਸੁਨੋਹੀ ਪੀਵਤ ਰਾਮ ਨਸ ਅੰਮ੍ਰਿਤ ਗੁਣ ਜਾਸ ਜਪ ਹਰ ਚੰ ਮਿਟੀ ਖੁਰਤਾ ਸਿਰਹਾ ਸਰਬ ਕਲਿਆਣ ਸੁਖ ਸਹਿਜੇ ਦਾਨ ਜਾ ਕਰ ਦੇਉ ਸਹਿ ਭਗਵਾਂ ਆਉ ਖਦ ਮੰਤਰ ਤੰਤ ਸਵਸ਼ਰੀ ਕੰਨੀ ਹਾਰ ਦਮਹ ਤੌਰ ਤੱਜ ਸਭ ਪਰਮ ਪਜਿਉ ਪਾਰ ਬ੍ਰਹਮਾ ਕਉ ਨਾਨਕਾ ਟਲ ਇਹੋ ਧਰਮ ਗੋੜੀ ਮਹਲਾ ਪੰਜਵੈ ਸਤ ਪਈ ਗੁਰੂ ਗੋਬਿੰਦ ਪਾਈ ਤਾਪਾ ਬਿਨ ਸੇ ਮੇਰੀ ਪਾਈ ਰਹਾਉ RAM ਨਾਮ ਨਿਤਰਸਨ ਬਖਾਨ ਬਿਨ ਸੇ ਰੋਗ ਬਹਿ ਕਲਿਓਨ ਪਰ ਬ੍ਰਹਮ ਗੁਣ ਅਗੰਬੀਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਓ ਨਿਤ ਨੀਤ ਗਈ ਬਿਆਦੈ ਅਵਰੀ ਜਨ ਮੀਤ ਮਨ ਬਚ ਕਰਮਾ ਪ੍ਰਪਨਾ ਧਿਆਈ ਨਾਨਕ ਦਾ ਤੇਰੀ ਸਰਨਾਈ ਗਾੜੀ ਮੱਲਾ ਪੰਜਵਾ ਨਿਤ ਪ੍ਰਗਾਸ ਕੀਏ ਗੁਰਦੀਵ ਨਿਤ ਪ੍ਰਗਾਸ ਕੀਆ ਗੁਰਦੀਵ ਪਰਮ ਕੇ ਪੂਨ ਭੀ ਸੀ ਉਰਹਾ ਸੀਤ ਲਾਤੀ ਰਖਿਆ ਬਿਹਾਰੀ ਪਰਮ ਭ੍ਰਮ ਪ੍ਰਾਪਾ ਕਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗਉੜੀ ਮਹੱਲਾ ਪੰਜ ਬਾਉ ਸਿਰ ਗਰਵੈ ਸੋ ਹਰਜਨ ਪਿਆਰੀ ਸਤਿਗੁਰ ਪ੍ਰਮੇਰਿ ਕਾਜ ਸੁਹਾਰੀ ਰਹਾਉ ਦ੍ਰਿਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਕੀ ਕਰਤਾਰੀ ਬਾਦਸ਼ਾਹ ਸਭ ਸਵਸਕਰ ਦੀਨੇ ਅੰਮ੍ਰਿਤ ਨਾਮ ਰਸ ਪੀਨੇ ਨਿਰਪੋਹੀ ਪਜੂਪ ਗਵਾਨ ਸਾਸਨ ਮਿਲ ਕੀਨੋ ਦਾਨ ਸੰ ਪਰਿਪ੍ਰਵੰਤਰ ਜਾਮੀ ਨਾਨਕੋਟ ਪਕਰੀ ਪ੍ਰਭ ਸੁਆਮੀ ਗੌਰੀ ਮਹੱਲਾ ਪੰਜਵੈ ਰਾਗ ਪਿਤਾ ਪ੍ਰ ਮੀਰੀ ਮੋਹਿ ਨਿਰਗੁਣ ਸਾਗੁਣ تیਰੀ ਰਹਾਉ ਪੰਚ ਵਿਖਾਦੀ ਏਕ ਗਰੀਬਾ ਰਖੂ ਰਖ ਨਿਹਾਰੀ ਖੀਰ ਕਰੇ ਅਰੇ ਬੋ ਸੰਤਾ ਵਈ ਆਇਓ ਸੰਤੁ ਹਾਰੀ ਕਰ ਕਰ ਹਾਰਿਉ ਅਨਕ ਬੋ ਭਾਂਤੀ ਛੋਡੇ ਕਿਥੋਂ ਨਾਹੀ ਏਕ ਬਾਤ ਸੁਨ ਤਾ ਕੀ ਉਟ ਸਾਸ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹੀ ਤਿੰਤੇ ਦੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸਬਦ ਕਮਾਇਆ ਜੀਤ ਲੇ ਓਏ ਮਹਾਂ ਬਿਖਾ ਦੀ ਸਹਿ ਸੁਹੇਲੀ ਬਾਣੀ ਕਹ ਨਾਨਕ ਮਨ ਭਿਆ ਪ੍ਰਗਾਸ ਪਾਇਆ ਪਾ ਨਿਰਬਾਣੀ ਮਿਲਾਵਲ ਮਹੱਲਾ ਪੰਜਵਾਂ ਸਰਬ ਕਲਿਆਣ ਕੀਏ ਗੁਰ ਦੀਵੋ ਸਿਉ ਕਪਨੀ ਲਾਇਓ ਸਿਵ ਬਿਗਨ ਲਾਗੇ ਜਪ ਲਖ ਵੀਵ ਤਤਪਨੀਤ ਪਹੀ ਗੁਰ ਗਾਇ ਦੁਤ ਗਿਆ ਹਰ ਨਾਮ ਤੇ ਆਈ ਰਹਾ ਸਭਨੀ ਥਾਂ ਰਵਿਆ ਆਪ ਆ ਜੁਗਾਦ ਡਾਕਾ ਵੜ ਪਰਤਾ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੀ ਨਿਰਵਿਗਨ ਹੋਏ ਸਭ ਥਾਈ ਉਠੇ ਸਹ ਸੁਖ ਪਾਏ ਸਤਿਗੁਰ ਤੂਠੇ ਪਾਰ ਬ੍ਰਹਮ ਪ੍ਰਪੈ ਰਖਵਾਲੀ ਜਿੱਥੇ ਕਿਥੇ ਦਿਸੇ ਨਾਲੀ ਨਾਨਕ ਦਾਸ ਖਸਮ ਰਿਤ ਪਾਲੀ ਬਿਲਾ ਨਮਹ ਲੈ ਪੰਜਵਾ ਤਨ ਕੰਨ ਪ੍ਰਭ ਇੱਤੇ ਧਿਆਈ ਰੋਗ 에 ਸਹਲੇ ਸੁਪਾਈ ਗੁਰ ਲੋਕਾਂ ਟੈ ਨਹੀਂ ਨੋਂਦਾਨ ਸਫਲ ਜੀਵਨ ਜੀਵਨ ਪਰਵਾਨਾ ਸਫਲ ਜਨਮ ਜੀਵਨ ਪਰਵਾਨ ਰਹਿਉ ਐ ਕਤਿ ਕਿਤਾ ਅੰਮ੍ਰਿਤ ਪ੍ਰਪਾਨੀ ਕਉ ਨਾਨਕ ਜਪ ਜੀ ਵੈ ਗਿਆਨੀ ਮਿਲਾਲ ਨਹ ਲਾ ਪੰਜਵ ਸਾਂਤ ਪਾਈ ਗੁਰ ਸਤਗੁਰ ਪੂਰੀ ਸੁਖ ਉਜੇ ਬਾਜੀ ਅਨਹ ਤੂਰੀ ਰਹਾ ਤਾਪ ਪਾਪ ਸੰਤਾ ਬਿਨਾਸੀ ਹਰਿ ਸਿਮਰਤ ਕਿਲ ਵਿਖ ਸਵਨਾਸੀ ਅੰਧ ਕਰ ਮਿਰਸੰਦਰ ਨਾਰੀ ਗੁਰੂ ਨਾਨਕ ਮੇਰੀ ਪੈਤ ਸਵਾਰੀ ਬਲਾਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰੀ ਆਪਣਾ ਬਿਦ ਸਮਾਰਿਆ ਸਾਜਨਾ ਹੋਏ ਕਿਰਪਾ ਲਾ ਬਿਛੇ ਸਾ ਪਰਿਵਾਰਿਆ ਕਾਰ ਸਤ ਗੁਰਿਆ ਆਪ ਸੁਵਾਰਿਆ ਵੱਡੀ ਆਤਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵੰਤਰਨ ਤਰਪਉਨੇ ਹਰਿਆ ਹੋਈ ਸਗਲੇ ਜੀ ਸਦਾਰਿਆਉ ਮਨ ਇਛੇ ਨਾਨਕ ਪਲ ਪਾਈ ਪੂਰਨ ਇਛ ਪੁਜਾਰਿਆ ਮਿਲਾਂ ਮਹਲਾ ਪੰਜ ਵਾ ਰੋਗਿਆ ਪ੍ਰਵਾਪ ਕੁਆਇਆ ਨੀਂਦ ਪਈ ਸੁਖ ਸਹਿ ਕਰਿ ਆਇ ਰਹਾਉ ਰਾਜ ਰਾਜ ਭੋਜਨ ਖਾ ਮੇਰੇ ਭਾਈ ਅਮਰਤ ਨਾੁਰਿਤ ਮਾਇਤਿਆਈ ਨਾਨਕ ਗੁਰੂ ਪੂਰੇ ਸਰਨਾਈ ਜਿਨ ਆਪਣੇ ਨਾਮ ਕੀ ਪੈ ਜਿਖਾਈ ਬੇਲਾ ਹੁ ਲ ਮਹਲਾ ਪੰਜਵਾ ਤਾ ਸੰਤਾ ਸਗਲੇ ਕੀ ਬਿਨ ਸੇ ਤੀ ਰੋਗ ਪਾਰਪਰੰਤੋਂ ਬਖਸੀਆ ਸੰਤਨ ਰਸ ਭੋਗ ਰਹਾ ਸਰ ਸੁਖਾ ਤੇਰੀ ਮੰਡਲੀ تیਰਾ ਮਨਤਨarup ਗੁਣ ਗਾਓ ਨਿਤ ਰਾਮ ਕੀ ਇਹ ਅਖਰਜੋਗ ਆਈ ਬਸੁ ਕਰਦੀਸ ਮਹਾਂ ਇਹ ਪੜੀ ਸੰਯੋਗ ਨਾਨਕ ਪ੍ਰਸ ਪ੍ਰਸੰਨ ਪਐ ਲੈ ਗਏ ਵਿਯੋਗ ਵੇ ਲਾਲ ਮਹਲਾ ਪੰਜਵੈ ਬੰਦਨ ਕਾਟਿਆ ਪ੍ਰਭੂਆ ਕਿਰਪਾਲੂ ਦੀਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦ ਨਿਹਾਲੀ ਗੁਰੂ ਪੂਰੇ ਕਿਰਪਾ ਕਰੀ ਕਾਟੈ ਦੁਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਥਿਆਮਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਤ ਸੰਗ ਮਨ ਤਨ ਹਿਤੇ ਫਿਰ ਦੁੱਖ ਨਾ ਜਾਪੈ ਹਰੇ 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 ਆ ਜਾਪੀਐ ਅੰਤਰ ਲਿਵ ਲਾਈ ਜੇ ਲਿਵਕ ਤਰੇ ਸਦ ਹੋਈ ਸਾਧੂ ਸਰਣਾਈ ਸੁਨਤ ਜਪਤ ਹਰੇ ਨਾਮ ਜਾਸ ਕਾ ਕੀ ਦੂਰ ਬਿਲਾਈ ਮਹਾ ਮੰਤਰ ਨਾਨਕ ਕਟ ਹੈ ਹਰ ਕੀ ਗੁਰਗਾਈ ਮਿਲਾਵਲ ਮਹਲਾ ਪੰਜਵਾਂ ਹਰ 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 ਅਨੰਦੀ ਹੈ ਹੋਈਏ ਅਰੂਗ ਰਾਮਚੰਦ ਕੀ ਲਸਟਿਕਾ ਜਿਨ ਮਾਰਿਆ ਰੂਗ ਰਹਾਉ ਗੁਰਪੁਰ ਹਰਿ ਜਾਪੀਐ ਨਤ ਕੀਤੇ ਭੋਗ ਸਾ ਸੰਤ ਕਹਿ ਵਾਰਨੇ ਮਿਲਿਆ ਸੰਜੋਗ ਜੇ ਸਿਮਰੈ ਸੁਖ ਪਾਈਐ ਬਿਨਸੀ ਬਿਯੋਗ ਨਾਨਕ ਪ੍ਰਸਰਨਾ ਗਤੀ ਕਰਨ ਕੰਨ ਜੋਗ ਰਾਗ ਬਿਲਾਵਨ ਮਹੱਲਾ 5 ਦੀ ਕਰ ਪੰਜਵਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਅਵਰ ਉਪਾਸ ਸਭ ਤਿਆਗਿਆ दारू ਨਾਮ ਲਿਆ ਤਾਪ ਸਭ ਮਿਟੀ ਰੋਗ ਸੀਤਲ ਮਨ ਬਿਯਾਉ ਮਨ ਘਰ ਪੂਰਾ ਆਰਾਧਿਆ ਸਗਲਾ ਦੁੱਖ ਗਿਆ ਰੱਖ ਨਹ ਰੈ ਰੱਖ ਆਪਨੀ ਕਰਮੈ ਆਉ ਰਹਾ ਬਾਂ ਪਕਰੈ ਪ੍ਰਭ ਕਾਂਢਿਆ ਕੀਨਾ ਆਪਣੇ ਆਉ ਸਿਮਰ ਸਿਮਰ ਅੰਮਨ ਤਨ ਸੁਖੀ ਨਾਨਕ ਨਿਰਭੈ ਆਉ ਮੇਲਾ ਨ ਮਹੱਲਾ ਪੰਜੇ ਵਾ ਰੋਗ ਮਿਟਾਇਆ ਆਪ ਪ੍ਰਭ ਉਪਜੈ ਸੁਖ ਸਾਂਤ ਵਡ ਪਰਤਾਵ ਜਜ ਰੂਪੂ ਆਰ ਕੀਨੀ ਲੋਤ ਗੁਰੂ ਗੋਬਿੰਦ ਕਿਰਪਾ ਕਰੀ ਰੱਖ ਮੇਰਾ ਭਾਈ ਹਮ ਤਿਸ ਕੀ ਸਰਨਾ ਗਤੀ ਜੋ ਸਦਾ ਸਹਾਈ ਰਹਾਉ ਮਿਰਤੀ ਕਦੇ ਨਾ ਹੋਵਾਈ ਦਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਿਲਾ ਮਹੱਲਾ ਪੰਜਵਾਂ ਤਾਤੀ ਵਾਉ ਨ ਲੱਗੈ ਪਰ ਰਾਮ ਸਰਨਾਈ ਚੋ ਗਿਰਧ ਹਮਾਰੀ ਰਾਮ ਕਾ ਦੁੱਖ ਲੱਗੇ ਨਾ ਪਾਈ ਸੰਤ ਗੁਰ ਪੂਰਾ ਬੀਟਿਆ ਜਨ ਬਨਤ ਬਨਾਈ ਰਾਮ ਨਾਮ ਔਖਰ ਦੀਆ ਇਕਾ ਲਿਵ ਲਾਈ ਰਹਾ ਰੱਖ ਲੀਏ ਤਨ ਰਖਨ ਹਾਰ ਸਭ ਬਿਆਦ ਮਿਟਾਈ ਕਉ ਨਾਨਕ ਕਿਰਪਾ ਪਈ ਪ੍ਰਭ ਭੈ ਸਹਾਈ ਬਿਲਾ ਮਹੱਲਾ ਪੰਜਵਾਂ ਆਪਣੀ ਬਾਲ ਕਾਵ ਰੱਖਿਆ ਨਾ ਪਾਰ ਬ੍ਰਹਮ ਗੁਰ ਦੀਓ ਸੁਖਾਂਤ ਸਹਜ ਅਨੰਦ ਭਈ ਪੂਰਨ ਭਈ ਸੀ ਵਰਹਾ ਭਜਨ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾ ਜੀਵਾਲਿਨ ਜਾ ਕਾਵਟ ਪ੍ਰਤਾਪ ਦੁੱਖ ਹਮਾਰੇ ਬਖਸ਼ਿ ਨ ਆਪਣੀ ਕਲਧਾਰੀ ਮਨ ਬਾਸ਼ਟ ਪਾਲਾ ਦਿੱਤੀ ਨਾਨਕ ਬਿਹਾਰੀ ਬਿਲਾ ਮਹਮਰਾਂ ਪੰਜਵਾਉ ਤਾਪ ਲਾਇਆ ਗੁਰ ਸਿਰਜਣਹਾਰ ਸਤ ਗੁਰੇ ਆਪਣੇ ਕੋ ਬਲ ਜਾਈ ਜਿਨ ਪੈਜ ਰਖੀ ਸਾਰੇ ਸੰਸਾਰ ਰਹਾਉ ਕਰਮ ਸਤਾਰ ਬਾਲਕ ਰਕ ਲੀਨੋ ਅੰਮ੍ਰਿਤ ਨਾਮ ਮਹਾਰਸਾ ਦੀਨੋ ਦਾਸ ਕੀ ਲਾਜ ਰਖੇ ਮੇਰ ਮਾਨ ਗੁਰੂ ਨਾਨਕ ਬੋਲੇ ਦਰਗੀ ਪਰਮਾਨ ਬਿਲਾਵਲ ਮਹੰਲਾ ਪੰਜਵਾ ਆਪ ਪਾਪ ਤੀ ਰਖਿਆ ਆਪ ਸੀਤਲ ਬੈ ਗੁਰ ਚਰਨੀ ਲਾਗੀ RAM ਨਾਮ ਫਿਰਦੇ ਮੈਂ ਜਾ ਪੂਰਹਾ ਕਰ ਕਿਰਪਾ ਹਸਤੇ ਪ੍ਰਾਦੀਨੇ ਜਗਤ ਉਦਾਨ ਅੱਖਣ ਪਰਤਾਪ ਦੋ ਵਿਨ ਸੇ ਸੁਖੰ ਪ੍ਰਵੇਸਾ ਜਿਸਨਾਵ ਜੀ ਮਨ ਤਨ ਸਤਰਾਪ ਨਾਤ ਕੋ ਨਾ ਸੰਸਮਰਥਾ ਸੰਸਕ੍ਰਿਤ ਕੋ ਮਾਈ ਬਾਪੂ ਪਾਦਵਸ਼ਲ ਪੈ ਪੰਜਨ ਸੁਆਮੀ ਗੁਣ ਗਾਉਤ ਨਾਨਕ ਆਲਾਪ ਛੋਟ ਮਹਲਾ ਪੰਜਵਾ ਕ੍ਰਿਸ਼ਨਾਨ ਸਿਮਰ ਪ੍ਰ ਆਪਣਾ ਮਨਤਨ ਪਾਇ ਰੋਗਾ ਕੋਟ ਬਿਗਨ ਲਾਤੀ ਪ੍ਰਭ ਸਰਨਾ ਪਰਟੀ ਭਲੇ ਸੰਜੋਗਾ ਪ੍ਰਭ ਮਾਨੀ ਸਸਭਾਖਿਆ ਗਾਵ ਸੁਨੋ ਪੜੋ ਨਿਭਾਈ ਗੁਰਪੂਰੇ ਤੂੰ ਰੱਖਿਆ ਰਹਾ ਸਾਚਾ ਸਹਿ ਮਿੱਤ ਵਿਦਾਈ ਭਇਤਾ ਵਛਲ ਦਿਆਲਾ ਸੰਤਾਂ ਕੀ ਪੈਜ ਰਖਦਾ ਆਇਆ ਆਦ ਮਿਰਦ ਬ੍ਰਿਤ ਪਾਲਾ ਹਰ ਅਮਰਤ ਨਾਮ ਭੋਜਨ ਨਿਤ ਪੰਚ ਸਰਬ ਵੇਲਾ ਮੁਖ ਆਵਾ ਜਰਮ ਰਹਾ ਤਾ ਸਭ ਨਾਠੀ ਗੁਣ ਗੋਵਿੰਦਾ ਨਿਤ ਗਾਵਾ ਸੁਨੀ ਅਰਦਾਸ ਸੁਆਮੀ ਮੇਰੇ ਸਰਵ ਕਲਾ ਬਣਾਈ ਪ੍ਰਗਟ ਪਈ ਸਗਲੇ ਜੁਗ ਅੰਤਰਾ ਗੁਰੂ ਨਾਨਕੀ ਵਢਿਆਈ ਬਿਲਾ ਸੋਟ ਮਹੱਲਾ ਪੰਜਵਾ ਸੂਰਮੰਗਲ ਕਲਿਆ ਸਹਿ ਜਨ ਪ੍ਰਭ ਕੀ ਚਨ ਨਿਹਾਰੀਆ ਰੱਖਣ ਹਾਰੇ ਰੱਖਿ ਬਾਰਕ ਸਤਗੁਰ ਤਾਪ ਉਤਾਰਿਆ ਉਬਰੇ ਸਤਗੁਰ ਕੀ ਸਰਨਾਈ ਜਾ ਕੀ ਸੇਵ ਨਾ ਮਿਰਤੀ ਜਾਈ ਰਹਾ ਕਰਮ ਸੁਖ ਬਾਰ ਪਰ ਸੁਖਾ ਪ੍ਰਾਪਨੇ ਭੈ ਦੇ ਅਲਾਉ ਨਾਨਕ ਬਿਗਨ ਨਾ ਲਾਗੇ ਕੋ ਮੇਰਾ ਪ੍ਰਭੂ ਆ ਕਿਰਪਾਲਾ ਸੋਰਟਾ ਮਹਲਾ ਪੰਜਵਾ ਗੈ ਕਲੇਸ਼ ਰੋਗ ਸਭ ਨਾਸੀ ਪ੍ਰਭ ਆਪਣੀ ਕਿਰਪਾ ਧਾਰੀ ਆਰ ਬਹਰ ਰੰਦੂ ਸਾਮੀ ਪੂਰਨ ਕਰ ਹਮਾਰੀ ਹਾ ਜਿਓ ਤੂੰ ਸੁਖ ਸੰਪਤਿ ਦਾਸ ਰੱਖ ਲਿਓ ਭਾਈ ਮੇਰੇ ਕੋ ਪ੍ਰਭ ਅਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਓ ਆਪਣੀ ਕਸਮ ਪੁਰਸਾ ਕਉ ਨਾਨਕ ਗੁਰਪੁਰਾ ਭੀਟਿਓ ਮਿਟਿਓ ਸੰਗਲਨ ਦੇਸਾ ਸੋਟ ਮਹਲਲਾ ਪੰਜਾਬ ਸਿਮਰ ਸਿਮਰ ਗੁਰਸਤਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗੁਰਬਚਨੀ ਮਨਿ ਛੇਫਲ ਪਾਇਆ ਮੇਰਾ ਗੁਰਪੂਰ ਸਦਾਤਾ ਕਰਨ ਕਾ ਸਮਰਾਤ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ ਅਨੰਦ ਮਨੋਦ ਮੰਗਲ ਗੁਣ ਗਾਓ ਗੁਰੂ ਨਾਨਕ ਪਹੰਦੇ ਆ ਲਾਉ ਜੈ ਜੈਕਾਰ ਪਹਿਜੈ ਭਿਤਰੇ ਹੂਆ ਪਾਰ ਬ੍ਰਹਮ ਰਖਵਾਲਾ ਸੋਟ ਮਹੱਲਾ ਪੰਜਵਾ ਦੁੱਤ ਗਵਾਇਆ ਹਰ ਪ੍ਰਭ ਆਪੀ ਸਭ ਸੰਸਾਰੂ ਬਾਰਿਆ ਪਾਰ ਬ੍ਰਹਮ ਪ੍ਰਭਾ ਕਿਰਪਾ ਦਾਰੀ ਆਪਣਾ ਮਿਰਤ ਸਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੂਸੈ ਅਨੰਦ ਗੰਗਾਓ ਮਨ ਤੰਦਿਓ ਸੁਖਾਲੀ ਰਹਾਉ ਪਤ ਦਾਨ ਸੰਗਮੀ ਰਹਿਮ ਤਿਸ ਕਾ ਪਰਵਾਸ ਬਖਸ਼ਲੇ ਸਭ ਸੱਚੇ ਸਹਿ ਸਨ ਨਾਨਕੀ ਅਰਦਾਸ ਸੋਟ ਮਹੰਲਾ ਪੰਜਵਾ ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰੀ ਸਗਲੇ ਰੋਗ ਵਿਦਾਰੀ ਗੁਰਪੂਰੇ ਕੀ ਸੱਨੀ ਉਬਰੀ ਕਾਰ ਸੱਤ ਸਵਾਰੀ ਹਰ ਜਨ ਸਿਮਰਿਆ ਨਾਮ ਧਾਰੂ ਤਾ ਪੁਤਾਰਿਆ ਸਤਗੁਰ ਪੂਰਾ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੇ ਮੇਰੀ ਪਿਆਰੀ ਹਰ ਗੋਵਿੰਦ ਗੁਰ ਰੱਖਿਆ ਵੱਡੀ ਵੇਈ ਨਾਨਕ ਕੱਤੇ ਕੀ ਸਾਚ ਸਬਦ ਸਤਿਪਾਕਿਆ ਸੋਟ ਮਹੱਲਾ ਪੰਜਵਾਂ ਤੇ ਕਿਰਪਾ ਸੁਆਮੀ ਮੇਰੇ ਤੇ ਸਾਚੇ ਦਰਬਾਰ ਸੰਗੁਰ ਤਾਂ ਬਗਵਾ ਆਪਾਈ ਠਾਨ ਪਈ ਸੰਸਾਰੀ ਆਪਣੇ ਜੀ ਦੰਤ ਅਪੇ ਰਖੀ ਜਮੈਂ ਕਿਉ ਹਟਤਾਰ ਹਰ ਕੀਤਨ ਹਿਰਦੈ ਉਰਤਾਰੀ ਸਦਾ ਸਦਾ ਪ੍ਰਭਿ ਸਿਮਰਿਆ ਪਾਈ ਦੁਖ ਕਿਲਵਿਕਟਨ ਹਾਰੇ ਰਹਾ ਤਿਸ ਕੀ ਸੈਨੀ ਉਵਰੇ ਭਾਈ ਜਨ ਰਚੈ ਸਭ ਕੋਈ ਕਨਕਾ ਸਮਰਾ ਸੋਭਾਈ ਸਚੈ ਸੱਚੀ ਸੋਈ ਨਾਨਕ ਪ੍ਰਭੂ ਤੇ ਆਏ ਭਾਈ ਮਨ ਤਨ ਸੀਤਲ ਹੋਈ ਸੋਟ ਮਹੱਲਾ ਪੰਜਵਾ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਭੈ ਸਿਰੋ ਨਾਹੀ ਮਨ ਟਿੰਡੇ ਰਾ ਭਲ ਪਾਈ ਰਹਾ ਸਤਗੁਰੂ ਪੂਰੇ ਤਾਪ ਗਵਾਇ ਆਪਣੀ ਕਿਰਪਾ ਤਾਰੀ ਪਾਲ ਬ੍ਰਹਮ ਪ੍ਰਪੈ ਦੇ ਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬਦਾਨ ਮੰਗਲ ਰਸ ਰੂਪਾ ਹਰ ਕਾ ਨਾਮ ਆਦਾਰੂ ਨਾਨਕ ਪਾਤਸ਼ਾਹੀ ਪਰਮੇਸ਼ਰੀ ਰਹਿ ਸਭ ਸੰਸਾਰੂ ਸੋਟ ਮਹਨ ਲਾ ਪੰਜਵਾਉ ਮੇਰਾ ਸੰਤ ਗੁਰਖਵਾਲਾ ਹੁਆ ਤਾ ਕਿਰਪਾ ਬਰਹਾ ਦੇ ਰਖਿਆ ਹਰ ਗੋਵਿੰਦ ਨਵਾਂ ਨਿਰੂਆ ਰਹਾਉ ਤਾਪ ਗਿਆ ਪ੍ਰਭ ਆਪ ਮਟਾਇਆ ਜਨ ਕੀ ਲਾਜ ਰਖਾਈ ਸਾ ਸੰਗਤ ਤੀ ਸਫਲ ਪਾਈ ਸੰਤ ਗੁਰ ਕੈ ਬਲ ਜਾਈ ਹਰ ਪਲ ਪ੍ਰਾਪਤ ਹੋਇ ਸਵਾਰੇ ਹਮਰਾ ਗੁਣ ਆਗੋਨਾ ਵਿਚਾਰਿ ਆਉ ਅਟਲ ਬਚਨ ਨਾਨਕ ਗੁਰਤੀ ਰਾ ਸਫਲ ਕਰ ਮਸਤ ਤਾਰੀਆ ਸੋਰਠ ਮਹਲਾ ਪੰਜਵ ਜੀਅ ਜਨ ਪ੍ਰਸਾਦ ਸਕੇ ਕੀਏ ਸੁਈ ਸੰਸਹਾਈ ਆਪਣੀ ਸੇਵਕੀਆ ਪੀ ਰੱਖੀ ਪੂਰਨ ਭੀ ਭਡਾਈ ਪਾਰ ਬ੍ਰਹਮਪੁਰਾ ਮੀਰਨਾਲ ਗੁਰੂ ਰਹਿ ਪੂਰੀ ਸਭ ਰਾਖੀ ਹੋਈ ਸਰਬ ਦਿਆਲ ਅੰਦਰ ਨਾਨਕ ਨਾਮ ਤੇ ਆਏ ਜੀ ਪ੍ਰਭ ਕਾ ਦਤ ਆਪਣੀ ਦਾਸ ਕੋ ਕੰਟ ਲਾਈ ਰੱਖੇ ਜੋ ਬਾਰਕ ਬਿਤ ਮਤਾਉ ਸੋਟ ਮਹੱਲਾ ਪੰਜਵਾ ਠਾਨ ਪਾਈ ਕਰਤਾਰੀ ਤਾ ਛੋੜ ਗਿਆ ਪਰਿਵਾਰੀ ਗੁਰਪੁਰ ਰਹਿ ਰਾਖੀ ਸਨ ਸੱਚੇ ਕੀ ਤਾਗੀ ਪਰਮੇਸ਼ਰ ਆਪੂ ਆਰਕ ਵਾਲਾ ਸਾਂਸ ਸਹਿ ਸੁਖ ਕਿਨ ਮੈਂ ਉਪਜੀ ਮਨ ਹਉ ਆਸ ਦਾ ਸੁਖ ਹਲ ਰਹਾਉ ਹਰ ਨਾਮ ਦੀਓ ਦਾਰੂ ਤਿੰਨ ਸਗਲਾ ਰੂਪ ਵਿਦਾਰੂ ਆਪਣੀ ਕਿਰਪਾਦਾਰੀ ਤਿੰਨ ਸਹਿਲੀ ਬਾਸ ਸਵਾਰੀ ਪ੍ਰਾਪਨਾ ਮਿਰਦ ਸਮਾਰਿਆ ਮਰਾ ਗੁਨਾ ਗੁਨਾ ਵਿਚਾਰਿਆ ਗੁਰਕਾ ਸੱਪੇ ਉਸਾਖੀ ਤਿੰਨ ਸਹਿ ਲੀਲਾ ਜਰਾਖੀ ਬੁਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹੀਰਾ ਜਪ ਨਾਨਕ ਨਾਮ ਸਾਖੀ ਆਪਣੇ ਦਾਸ ਕੀ ਪੈਜ ਰੱਖੀ ਸੋਟ ਮਹੱਲਾ ਪੰਜ ਵਾਉ ਗੁਰਪੂਰਾ ਆਰਤੀ ਕਾਰ ਸਲੇ ਸਾਦੀ ਸੈ ਮਨੋਰਟ ਪੂਰੀ ਬਾਜੀ ਅਨਹਤੂਰੀ ਸੰਤੋ RAM ਜਗ ਸੁਖ ਪਾਇਆ ਸੰਤ ਸਥਾਨ ਬਿਸ਼ਿਸ਼ ਸਿੰਘ ਜੀ ਸਹਲੇ ਦੁੱਖ ਮਿਟਾਇਆ ਰਹਾਉ ਗੁਰੂ ਰੇ ਕੀ ਬਾਣੀ ਪਰਮ ਬ੍ਰਹਮ ਮਨ ਬਾਣੀ नानक दास खानी निर्मल कथ कहानी नानक दास दासी निर्मल कथ कहानी